ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੋਲੀ ਕੀਨੇ ਸੰਤ ਸੇਵ ਰੰਗ ਲਾਗਾ ਅਤ ਲਾਲ ਦੇਵ ਲੋਗਨ ਕੀ ਹੋਲੀ ਮਮ ਹੋਲਾ ਕਹਿਓ ਕਿਰਪਾ ਨਿਦ ਬਚਨ ਅਮੋਲਾ ਸਹਿਬੇ ਕਮਾਲ ਸਰਬੰਸਦਾਨੀ ਅੰਮ੍ਰਿਤ ਕੇ ਆਦਤ ਸਤਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੇ ਪਿਆਰੇ ਖਾਲਸੇ ਨੂੰ ਇਕ ਜੋਹਾਰ ਜੋ ਉਸ ਖਾਲਸੇ ਦੇ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਹੋਲੇ ਮਹੱਲੇ ਦੀ ਬਖਸ਼ਿਸ਼ ਕੀਤੀ ਹੈ ਔਰ ਸਬੂੱਚਾ ਖਾਲਸਾ ਪੰਥ ਹਰ ਸਾਲ ਹੋਲੇ ਮਹੱਲੇ ਦਾ ਪਾਵਨ ਜੋਹਾਰ ਤਖਤ ਸ਼ਿਰਕੇਸਰ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਜੀ ਵਿਖੇ ਜੁੜ ਕੇ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਹਮੇਸ਼ਾ ਮਨਾਉਂਦਾ ਹੈ ਔਰ ਅਕਸਰ ਕੁਝ ਘਟਨਾਵਾਂ ਇਸ ਦੌਰਾਨ ਵੇਖਣ ਵਿੱਚ ਆਉਂਦੀਆਂ ਨੇ ਵਾਪਰਦੀਆਂ ਵੀ ਨੇ ਕਿ ਕੁਝ ਨੌਜਵਾਨ ਬੱਚੇ ਆਪਣੇ ਮੋਟਰਸਾਈਕਲਾਂ ਤੇ ਟਰੈਕਟਰਾਂ ਤੇ ਕਾਰਾਂ ਤੇ ਕਈ ਤਰ੍ਹਾਂ ਦੀ ਸਟੰਟ ਬਾਜ਼ੀ ਕਰਦੇ ਹੋਏ ਕਈ ਤਰ੍ਹਾਂ ਦੀ ਹੁੱਲੜ ਬਾਜ਼ੀ ਕਰਦੇ ਹੋਏ ਤਿੰਨ ਤਿੰਨ ਚਾਰ ਚਾਰ ਨੌਜਵਾਨ ਮੋਟਰਸਾਈਕਲਾਂ ਤੇ ਚੜ ਕੇ ਮੋਟਰਸਾਈਕਲਾਂ ਦੇ ਪਟਾਕੇ ਮਾਰਦੇ ਹੋਏ ਟਰੈਕਟਰਾਂ ਦੇ ਸਟੰਟ ਕਰਦੇ ਹੋਏ ਨਜ਼ਰ ਆਉਂਦੇ ਨੇ ਜਿਸ ਨਾਲ ਅਕਸਰ ਹੀ ਕਈ ਤਰ੍ਹਾਂ ਦੇ ਹਾਦਸੇ ਵੀ ਵਾਪਰਦੇ ਨੇ ਘਟਨਾਵਾਂ ਵੀ ਵਾਪਰਦੀਆਂ ਨੇ ਜਿਵੇਂ ਕਿ ਪਿਛਲੇ ਸਾਲ ਹੀ ਟਰੈਕਟਰ ਦੇ ਉੱਪਰ ਡੀਜੇ ਉੱਚੀ ਆਵਾਜ਼ ਵਿੱਚ ਲਾਉਣ ਤੋਂ ਗਾਣੇ ਵਜਾਉਣ ਤੋਂ ਕੈਨੇਡਾ ਤੋਂ ਆਏ ਹੋਏ ਇੱਕ ਨੌਜਵਾਨ ਦਾ ਕਤਲ ਵੀ ਹੋਇਆ ਜਿਸ ਦੇ ਨਾਲ ਬਹੁਤ ਬੁਰੇ ਪ੍ਰਭਾਵ ਜਿਹੜੇ ਸਨ ਉਹ ਸਾਰੇ ਸਮਾਜ ਦੇ ਉੱਤੇ ਪਏ ਔਰ ਹੁਲੇ ਮਹੱਲੇ ਦਾ ਪਾਵਨ ਤਿਉਹਾਰ ਇੱਕ ਐਸਾ ਤਿਉਹਾਰ ਹੈ ਕਿ ਇਸ ਤਿਉਹਾਰ ਦੇ ਵਿੱਚ ਗੈਰ ਸਿੱਖ ਗੈਰ ਮੁਲਕੀ ਦੂਜੇ ਮੁਲਕਾਂ ਤੋਂ ਵੀ ਸੰਗਤ ਜਿਹੜੀ ਹੈ ਉਹ ਕੁਝ ਮੈਂਬਰ ਆ ਕੇ ਹਮੇਸ਼ਾ ਦੇਖਣ ਵਾਸਤੇ ਸ਼ਮੂਲੀਅਤ ਕਰਦੇ ਨੇ ਇੰਟਰਨੈਸ਼ਨਲ মিডিਆ ਹੁਲੇ ਮੁਹੱਲੇ ਦੀ ਕਵਰੇਜ ਕਰਦਾ ਜਿਸ ਨਾਲ ਇਹ ਐਸੇ ਘਟਨਾਵਾਂ ਵਾਪਰਨ ਦੇ ਨਾਲ ਸਿੱਖਾਂ ਦਾ ਜਿਹੜਾ ਅਕਸ ਹੈ ਉਹ ਬਾਕੀ ਕੌਮਾਂ ਦੇ ਵਿੱਚ ਸਮੁੱਚੇ ਸੰਸਾਰ ਦੇ ਵਿੱਚ ਉਹ ਬਹੁਤ ਫਿੱਕਾ ਔਰ ਤੁਦਲਾ ਕਿਹਾ ਜਾਂਦਾ ਸੋ ਨੌਜਵਾਨਾਂ ਨੂੰ ਅਪੀਲ ਕੀਤੀ ਜਾਂਦੀ ਹੈ ਸਾਰੇ ਮਾਪੇ-ਬਾਪ ਨੂੰ ਵੀ ਅਪੀਲ ਕੀਤੀ ਜਾਂਦੀ ਹੈ ਔਰ ਮੇਰੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਹਿਬਾਨਾਂ ਨੂੰ ਵੀ ਅਪੀਲ ਹੈ ਤੇ ਗੁਰਦੁਆਰੇ ਸਹਿਬਾਨਾਂ ਦੇ ਵਿੱਚ ਇਹ ਅਨਾਉਂਸਮੈਂਟ ਵੀ ਕੀਤੀ ਜਾਏ ਕਿ ਕਿਸੇ ਪ੍ਰਕਾਰ ਦੀ ਕੋਈ ਵੀ ਹੋਲੇ ਮੁਹੱਲੇ ਦੇ ਪਾਵਨ ਤਿਉਹਾਰ ਤੇ ਹੋਲੜਬਾਜੀ ਸਟੰਟ ਬਾਜੀ ਨਾ ਕੀਤੀ ਜਾਏ ਮਾਪੇ ਆਪਣੇ ਬੱਚਿਆਂ ਨੂੰ ਸਮਝਾ ਕੇ ਘਰਾਂ ਤੋਂ ਤੋਰਨ ਕਿ ਬੱਚੇ ਹੋਲੇ ਮੁਹੱਲੇ ਦੇ ਤਿਉਹਾਰ ਤੇ ਜਾਂਦਿਆਂ ਹੋયા ਕਿਸੇ ਪ੍ਰਕਾਰ ਦੀ ਹੁਲੜਬਾਜੀ ਕੋਈ ਸਟੰਟ ਬਾਜੀ ਨਾ ਕਰਨ ਤਾਂ ਕਿ ਕਿਸੇ ਦੇ ਵੀ ਬੱਚੀ ਬੱਚੇ ਦਾ ਕੋਈ ਕਿਸੇ ਪ੍ਰਕਾਰ ਨਾਲ ਵੀ ਕੋਈ ਨੁਕਸਾਨ ਨਾ ਹੋਵੇ ਕਈ ਵਾਰ ਕਈਆਂ ਦੇ ਅੰਗ ਮਾਰੇ ਜਾਂਦੇ ਨੇ ਕਈਆਂ ਦੀ ਜਾਨ ਵੀ ਚਲੀ ਜਾਂਦੀ ਹੈ ਸੋ ਇੱਕ ਢਰਾਵਾ ਬਿਲਕੁਲ ਵਾਪਰੰਤ ਨੂੰ ਰੋਕਣ ਵਾਸਤੇ ਸਾਨੂੰ ਸਾਰਿਆਂ ਨੂੰ ਸਾਡੀ ਇਸ ਬੇਨਤੀ ਦੇ ਸਹਾਇਕ ਜ਼ਰੂਰ ਬਣਨਾ ਪਏਗਾ ਤਾਂ ਕਿ ਇਹ ਘਟਨਾ ਘਟਨਾ ਕਿਤੇ ਨੁਕਵੇਸੀ ਘਟਨਾ ਨਾ ਵਾਪਰੇ ਜਿਸ ਨਾਲ ਕਿਸੇ ਕਰਦੇ ਚਿਰਾਗ ਨੂੰ ਬੁਝਣ ਦਾ ਕੋ ਖਤਰਾ ਪੈ ਜਾ ਪੈਦਾ ਹੋ ਜਾ ਸੋ ਸਮੂਹੀਆਂ ਸੰਗਤਾਂ ਨੂੰ ਇਹ ਬੇਨਤੀ ਹੈ ਕਿ ਹੋਲੇ ਮਹੱਲੇ ਦਾ ਪਾਵਨ ਤਿਉਹਾਰ ਜੋ ਖਾਲਸੇ ਦੀ ਚੜ੍ਹਦੀ ਕਲਾ ਦਾ ਕੌਮੀ ਤਿਉਹਾਰ ਹੈ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਉਹ ਬਹੁਤ ਹੀ ਜਾਗ ਤੇ ਵਿੱਚ ਰਹਿ ਕੇ ਡਿਸਪਲਨ ਦੇ ਵਿੱਚ ਰਹਿ ਕੇ ਆਪਾਂ ਸਾਰਿਆਂ ਨੇ ਹੁਲੇ ਮੁਹੱਲੇ ਦੇ ਪਾਵਨ ਤਿਉਹਾਰ ਨੂੰ ਮਨਾਉਣਾ ਹੈ ਔਰ ਕੱਲ੍ਹ ਕੀ ਤਰਪਾਤਸ਼ਾ ਦੇ ਖਾਲਸੇ ਦੇ ਦਰਸ਼ਨ ਤਖਤ ਸ਼੍ਰੀ ਕੇਸਕੜ ਸਾਹਿਬ ਜੀ ਵਿਖੇ ਕਰਨੇ ਨੇ ਤਖਤ ਸ਼੍ਰੀ ਕੇਸਕੜ ਸਾਹਿਬ ਜੀ ਵਿਖੇ ਜਾ ਕੇ ਸਤਿਗੁਰਾਂ ਦੇ ਪਾਵਨ ਅਸਥਾਨਾਂ ਦੇ ਦਰਸ਼ਨ ਕਰਨੇ ਨੇ ਤੇ ਆਪਣੇ ਆਪ ਨੂੰ ਵਟਪਾਗਾ ਬਣਾਉਣ ਦਾ ਯਤਨ ਕਰਨਾ ਖਾਲਸਾ ਜੀ ਦਾ ਕੌਮੀ ਤਿਉਹਾਰ ਖਾਲਸੇ ਦੀ ਚੜ੍ਹਤ ਇਕਲਾ ਦਾ ਪ੍ਰਤੀਕ ਹੁਲੇ ਮੁਹੱਲੇ ਦਾ ਤਿਉਹਾਰ 26 ਮਾਰਚ ਨੂੰ ਤਪਸ਼ੀ ਦੇ ਕੇਸਵਰ ਸਾਹਿਬ ਸ਼੍ਰੀ ਆਨੰਦਪੁਰ ਸਾਹਿਬ ਜੀ ਵਿਖੇ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਮਨਾਇਆ ਜਾਣਾ ਜਿਸ ਦੀ ਆਰੰਭਤਾ 21 ਮਾਰਚ ਨੂੰ ਹੋ ਜਾਣੀ ਹੈ ਔਰ 26 ਮਾਰਚ ਨੂੰ ਖੋਲੇ ਮਹੱਲੇ ਦੇ ਪਾਵਨ ਤਿਉਹਾਰ ਦੀ ਸਮਾਪਤੀ ਹੋਣੀ ਹੈ ਪਰ ਖੋਲੇ ਮਹੱਲੇ ਦੇ ਸੰਬੰਧ ਵਿੱਚ ਸੰਗਤਾਂ ਦਰਸ਼ਨ ਇਸ਼ਨਾਨ ਕਰਨ ਵਾਸਤੇ ਦਰਸ਼ਨ ਦੇਦਾਰੇ ਕਰਨ ਵਾਸਤੇ ਕਈ-ਕਈ ਦਿਨ ਪਹਿਲਾਂ ਹੀ ਸ਼੍ਰੀ ਆਨੰਦਪੁਰ ਸਾਹਿਬ ਪੁੰਚੀਆਂ ਸ਼ੁਰੂ ਹੋ ਜਾਂਦੀਆਂ ਹੈ ਔਰ ਕਈ ਦਿਨ ਬਾਅਦ ਤੱਕ ਵੀ ਸੰਗਤ ਦੀ ਆਮਤ ਸ਼੍ਰੀ ਰਣਨਪੁਰ ਸਾਹਿਬ ਜੀ ਵਿਖੇ ਬਹੁਤ ਹੁੰਦੀ ਹੈ ਸੰਗਤ ਦੀ ਸਹੂਲਤ ਵਾਸਤੇ ਮੈਡੀਕਲ ਕੈਂਪ ਲਾਏ ਜਾਂਦੇ ਨੇ ਸੰਗਤ ਦੀ ਸਹੂਲਤ ਵਾਸਤੇ ਸੰਗਤਾਂ ਥਾਂ ਥਾਂ ਲੰਗਰ ਦੀ ਜਲ ਪਾਣੀ ਪ੍ਰਸ਼ਾਦੇ ਆਦਿ ਸੇਵਾ ਕਰਦੀਆਂ ਨੇ ਸੋ ਸਮੂਚੀਆਂ ਸੰਗਤਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਸਮੂੱਚੇ ਪ੍ਰਬੰਧਕ ਸਹਿਬਾਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਇਹ ਅਪੀਲ ਕੀਤੀ ਜਾਂਦੀ ਹੈ ਦੇ ਸੰਗਤ ਦੇ ਛਕਣ ਵਾਸਤੇ ਲੰਗਰਾਂ ਦੇ ਵਿੱਚ ਬਹੁਤ ਉੱਚ ਮਿਆਰੀ ਵਸਤੂਆਂ ਦੀ ਹੀ ਵਰਤੋਂ ਕੀਤੀ ਜਾਏ। ਅੱਛੀ ਵਧੀਆ ਕੁਆਲਿਟੀ ਦਾ ਜਲ ਪਾਣੀ ਜਿਹੜਾ ਹੈ ਉਹ ਸੰਗਤ ਨੂੰ ਮੁਹੱਈਆ ਕਰਵਾਇਆ ਜਾਏ। ਪਲਾਸਟਿਕ ਦੀ ਵਰਤੋਂ ਹੌਲੇ ਮੁਹੱਲੇ ਦੇ ਪਾਵਨ ਤਿਉਹਾਰ ਦੌਰਾਨ ਵਾਤਾਵਰਣ ਦੀ ਸ਼ੁੱਧਤਾ ਨੂੰ ਰੱਖਦਿਆਂ ਹੋਇਆਂ ਸ਼ੁੱਧ ਰੱਖਣ ਵਾਸਤੇ ਪਲਾਸਟਿਕ ਦੀ ਵਰਤੋਂ ਬਿਲਕੁਲ ਨਾ ਕੀਤੀ ਜਾ ਜਿਸ ਨਾਲ ਵਾਤਾਵਰਣ ਖਰਾਬ ਹੋਵੇ ਐਸੀ ਚੀਜ਼ ਦੀ ਵਰਤੋਂ ਬਿਲਕੁਲ ਨਾ ਕੀਤਾ ਜਾਏ ਲੰਗਰਾਂ ਦੇ ਆਸ-ਪਾਸੇ ਸਫਾਈ ਦਾ ਵਿਸ਼ੇਸ਼ ਖਿਆਲ ਰੱਖਿਆ ਜਾਏ ਜੋ ਸੰਗਤ ਇਸ ਹੂਲਤ ਵਾਸਤੇ ਫਸਟ ਏਡ ਮੈਡੀਕਲ ਕੈਂਪ ਲਾਏ ਜਾਂਦੇ ਨੇ ਉਹਨਾਂ ਵਿੱਚ ਦਵਾਈਆਂ ਵੀ ਬਹੁਤ ਉੱਚ ਮਿਆਰੀ ਹੀ ਸੰਗਤ ਦੀ ਸਿਹਤ ਵਾਸਤੇ ਵਰਤੀਆਂ ਜਾਣ ਹਰ ਇੱਕ ਚੀਜ਼ ਦਾ ਸੰਗਤ ਦੀ ਸਹੂਲਤ ਨੂੰ ਮੁੱਖ ਰੱਖਦਿਆਂ ਹੋਇਆਂ ਸਾਰੇ ਪ੍ਰਬੰਧਕ ਸਹਿਬਾਨਾਂ ਨੂੰ ਬੇਨਤੀ ਹੈ ਕਿ ਖਿਆਲ ਜ਼ਰੂਰ ਰੱਖਿਆ ਜਾਏ ਖਾਲਸੇ ਦੇ ਕੌਮੀ ਤਿਉਹਾਰ ਹੋਣੇ ਮੁਹੱਲੇ ਦੀਆਂ ਸਮੁੱਚੇ ਸੰਸਾਰ ਵਿੱਚ ਵਾਸਤੇ ਖਾਲਸਾ ਪੰਥ ਨੂੰ 10 ਵੱਲੋਂ ਬਹੁਤ ਬਹੁਤ ਵਧਾਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ